ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਹੜੇ ਗੁਰੂ ਸਾਹਿਬ ਜੀ ਦੀ ਜੀਵਨ ਸਾਖੀਆਂ ਬਾਰੇ ਸੁਣਦੇ ਹਾਂ? ਕਿਹੜੇ ਗੁਰੂ ਸਾਹਿਬ ਜੀ ਦੀ? ਗੁਰੂ ਅੰਗਦ ਦੇਵ ਜੀ। ਸਾਰੇ ਬੋਲੋ, ਗੁਰੂ ਅੰਗਦ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਦੂਜੇ। ਉਹਨਾਂ ਦਾ ਪਹਿਲਾ ਨਾਮ ਕੀ ਸੀਗਾ? ਭਾਈ ਲਹਿਣਾ ਜੀ। Good job. ਜਦੋਂ ਉਹ ਆਪਣੇ ਸੰਗੀ ਸਾਥੀਆਂ ਦੇ ਨਾਲ ਮਾਤਾ ਦੇ ਦਰਸ਼ਨਾਂ ਨੂੰ ਜਾ ਰਹੇ ਸੀਗੇ, ਉਹ ਰਸਤੇ ਦੇ ਵਿੱਚ ਕਿਸੇ ਨੂੰ ਮਿਲਣ ਵਾਸਤੇ ਜਾਣਾ ਚਾਹੁੰਦੇ ਸੀ। ਕਿਹਨੂੰ ਮਿਲਣ ਜਾਣਾ ਚਾਹੁੰਦੇ ਸੀ? ਗੁਰੂ ਨਾਨਕ ਦੇਵ ਜੀ ਨੂੰ। ਗੁਰੂ ਨਾਨਕ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਪਹਿਲੇ ਗੁਰੂ। ਕਿੱਥੇ ਸੀਗੇ ਗੁਰੂ ਸਾਹਿਬ ਜੀ ਉਦੋਂ? ਕਿਸੇ ਨੂੰ ਪਤਾ ਕਿੱਥੇ ਸੀਗੇ? ਕਰਤਾਰਪੁਰ ਸਾਹਿਬ। ਕਿੱਥੇ ਸੀਗੇ? ਸੋ ਜਦੋਂ ਗੁਰੂ ਸਾਹਿਬ ਭਾਈ ਲਹਿਣਾ ਜੀ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਆਏ ਸੀਗੇ ਤੇ ਜਦੋਂ ਘੋੜੇ ਤੇ ਸੀਗੇ, ਹੀ ਆਸਕਡ ਸਮਬਡੀ ਕਿ ਗੁਰੂ ਦਾ ਦਰਬਾਰ ਕਿੱਥੇ ਹੈ, ਉਹਨਾਂ ਨੂੰ ਰਸਤਾ ਕਿਹਨੇ ਦੱਸਿਆ ਸੀਗਾ? Who showed him the way? Guru Nanak Dev ji. ਤੇ ਜਦੋਂ ਉਹ ਆਪਣਾ ਘੋੜਾ ਬੰਨ੍ਹ ਕੇ ਅੰਦਰ ਗਏ ਸੀ, ਦਰਵਾਜ਼ਾ ਖੋਲ੍ਹ ਕੇ ਦੇਖਿਆ ਸੀ, ਅੰਦਰ ਕੌਣ ਸੀਗਾ? ਗੁਰੂ ਸਾਹਿਬ ਜੀ ਸੀਗੇ, ਹੈ ਨਾ? ਸੋ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਬਹੁਤ ਨਿਹਾਲ ਹੋ ਗਏ ਸੀ। ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀਗੀ। ਉਹਨਾਂ ਦਾ ਹੁਣ ਚਿੱਤ ਜਿਹੜਾ ਵੈ ਮਾਤਾ ਦੇ ਦਰਸ਼ਨਾਂ ਨੂੰ ਜਾਣ ਵਾਸਤੇ ਨਹੀਂ ਸੀ ਕਰਦਾ, because he felt ਕਿ ਮੈਨੂੰ ਮੇਰੀ ਡੈਸਟਨੀ ਜੋ ਮੈਨੂੰ ਚਾਹੀਦੀ ਸੀਗੀ, ਉਹ ਮੈਨੂੰ ਇੱਥੇ ਮਿਲ ਗਈ ਹੈ। ਫਿਰ ਉਹ ਰਾਤ ਨੂੰ ਉੱਥੇ ਗੁਰੂ ਸਾਹਿਬ ਜੀ ਕੋਲ ਰਹਿੰਦੇ ਆ ਤੇ ਅਗਲੇ ਦਿਨ ਆਪਣੇ ਜਿਹੜੇ ਉਹਨਾਂ ਦੇ ਫਰੈਂਡ ਸੀਗੇ, ਸੰਗੀ ਸਾਥੀ ਸੀਗੇ, ਉਹਨਾਂ ਨੂੰ ਜਾ ਕੇ ਕਹਿੰਦੇ ਹੈਗੇ ਕਿ ਹੁਣ ਮੈਂ ਮਾਤਾ ਦੇ ਦਰਸ਼ਨਾਂ ਨੂੰ ਨਹੀਂ ਜਾਣਾ, ਤੁਸੀਂ ਅੱਗੇ ਚਾਲੇ ਪਾਓ, ਮੈਂ ਹੁਣ ਗੁਰੂ ਨਾਨਕ ਦੇਵ ਜੀ ਕੋਲ ਕਰਤਾਰਪੁਰ ਸਾਹਿਬ ਵਿਖੇ ਹੀ ਰੁਕਾਂਗਾ। ਸੋ ਭਾਈ ਲਹਿਣਾ ਜੀ ਉੱਥੇ ਰੁਕ ਜਾਂਦੇ ਹੈਗੇ ਆ। ਦਿਨ ਰਾਤ ਉਹ ਲੰਗਰ ਦੇ ਵਿੱਚ ਸੇਵਾ ਕਰਦੇ ਆ, ਗੁਰੂ ਸਾਹਿਬ ਜੀ ਦੇ ਨਾਲ ਖੇਤੀਬਾੜੀ ਦੇ ਵਿੱਚ ਸੇਵਾ ਕਰਦੇ ਆ, ਭਜਨ ਬੰਦਗੀ ਕਰਦੇ ਹੈਗੇ ਆ। ਸੋ ਥੋੜੇ ਦਿਨਾਂ ਬਾਅਦ ਉਹ ਆਪਣੇ ਘਰ ਵਾਪਸ ਜਾਂਦੇ ਆ। ਜਾ ਕੇ ਆਪਣੇ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ, ਭਾਈ ਦਾਤੂ ਜੀ ਤੇ ਭਾਈ ਦਾਸੂ ਜੀ, ਕੀ ਨਾਮ ਉਹਨਾਂ ਦਾ? ਭਾਈ। ਸੋ ਉਹਨਾਂ ਦੋਨਾਂ ਨੂੰ ਉਹ ਆਪਣਾ ਸਾਰਾ ਬਿਜ਼ਨਸ ਸਮਝਾ ਦਿੰਦੇ ਆ ਤੇ ਕਹਿੰਦੇ ਆ, ਹੁਣ ਸਾਰੀ ਜ਼ਿੰਮੇਵਾਰੀ ਤੁਸੀਂ ਸਾਂਭਣੀ ਆ ਤੇ ਮੈਂ ਹੁਣ ਗੁਰੂ ਸਾਹਿਬ ਜੀ ਦੇ ਕੋਲ ਜਾ ਕੇ ਸੇਵਾ ਕਰਨੀ ਹੈਗੀ ਹੈ। ਤੇ ਉਹ ਗੁਰੂ ਨਾਨਕ ਦੇਵ ਜੀ ਕੋਲ ਆ ਕੇ ਰਹਿ ਜਾਂਦੇ ਆ ਤੇ ਉੱਥੇ ਉਹ 7 ਸਾਲ, ਲਗਭਗ 7 ਸਾਲ ਉੱਥੇ ਸੇਵਾ ਕਰਦੇ ਹੈਗੇ ਆ ਤੇ ਗੁਰੂ ਸਾਹਿਬ ਜੀ ਦੇ ਜਿਹੜੇ 3 ਗੋਲਡਨ ਰੂਲ ਸੀਗੇ, ਉਸ ਨੂੰ ਕਮਾਉਂਦੇ ਹੈਗੇ ਆ। ਇੱਕ ਵਾਰੀ ਬੜੀ ਬਾਰਿਸ਼ ਆਉਂਦੀ ਹੈ, ਬਾਰਿਸ਼ ਕਰਕੇ ਧਰਮਸ਼ਾਲਾ ਦੀ ਜਿਹੜੀ ਕੰਧ ਸੀਗੀ, ਉਹ ਟੁੱਟ ਜਾਂਦੀ ਹੈ ਤੇ ਗੁਰੂ ਨਾਨਕ ਦੇਵ ਜੀ ਜਿਹੜੇ ਆ, ਉਹ ਗੁਰੂ ਨਾਨਕ ਦੇਵ ਜੀ ਨਾ ਜਾ ਕੇ ਆਪਣੇ ਜਿਹੜੇ ਸਿੱਖ ਹੈ ਉਹਨਾਂ ਨੂੰ ਕਹਿੰਦੇ ਆ, ਤੁਸੀਂ ਉਹ ਕੰਧ ਬਣਾ ਦੇਵੋ। ਤੇ ਸਿੱਖ ਕਹਿੰਦੇ ਆ, ਬੜੀ ਬਾਰਿਸ਼ ਆ ਰਹੀ ਹੈ, ਅਸੀਂ ਜਦੋਂ ਬਾਰਿਸ਼ ਰੁਕੇਗੀ ਫਿਰ ਬਣਾ ਦਾਂਗੇ। ਸੋ then he asked Bhai Lehna ji. Guess what Bhai Lehna ji did?
He made it. He was ਸਤ ਬਚਨੀ. He listened to his guru. He said, ਜੋ ਮੇਰੇ ਗੁਰੂ ਸਾਹਿਬ ਜੀ ਕਹਿਣਗੇ, doesn't matter, I'm not going to question or anything, I'm going to do it. ਤੇ ਜਦੋਂ ਆਪਣੇ ਪਿੰਡ ਤੋਂ ਵਾਪਸ ਆਉਂਦੇ ਆ, ਸਾਰਿਆਂ ਨੂੰ ਪੁੱਛਦੇ ਆ, ਗੁਰੂ ਨਾਨਕ ਦੇਵ ਜੀ ਕਿੱਥੇ ਆ? ਤੇ ਸਾਰੇ ਕਹਿੰਦੇ, ਗੁਰੂ ਨਾਨਕ ਦੇਵ ਜੀ ਖੇਤਾਂ ਦੇ ਵਿੱਚ ਗਏ ਆ। ਭਾਈ ਲਹਿਣਾ ਜੀ ਫਟਾਫਟ ਉਹਨਾਂ ਦੇ ਦਰਸ਼ਨ ਕਰਨ ਨੂੰ ਉੱਥੇ ਜਾਂਦੇ ਆ। ਜਦੋਂ ਦੇਖਦੇ ਆ ਕਿ ਉਹਨਾਂ ਦੇ ਕੋਲ ਨਾ ਇੱਕ ਘਾਹ ਦੀ ਪੰਡ ਹੁੰਦੀ ਹੈ, ਜਿਹੜੀ ਚਿੱਕੜ ਦੇ ਨਾਲ ਲਿਬੜ ਗਈ ਹੁੰਦੀ ਹੈ ਬਾਰਿਸ਼ ਕਰਕੇ, ਤੇ ਗੁਰੂ ਨਾਨਕ ਦੇਵ ਜੀ ਉਹ ਪੰਡ ਚੱਕ ਕੇ ਭਾਈ ਲਹਿਣਾ ਜੀ ਦੇ ਸੀਸ ਦੇ ਉੱਪਰ ਰੱਖ ਦਿੰਦੇ ਆ ਤੇ ਭਾਈ ਲਹਿਣਾ ਜੀ ਦੇ ਸੋਹਣੇ ਸੋਹਣੇ ਕੱਪੜੇ ਜਿਹੜੇ ਆ, ਉਹ ਸਾਰੇ ਚਿੱਕੜ ਨਾਲ ਭਰ ਜਾਂਦੇ ਆ। ਜਦੋਂ ਉਹ ਜਾਂਦੇ ਆ ਧਰਮਸ਼ਾਲਾ 'ਚ, ਮਾਤਾ ਸੁਲੱਖਣੀ ਜੀ, who was Mata Sulakhani ji? He was Guru Nanak Dev Ji's wife. Who was Mata Sulakhani ji? ਸੋ ਮਾਤਾ ਸੁਲੱਖਣੀ ਜੀ ਕਹਿੰਦੇ ਆ ਕਿ ਤੁਸੀਂ ਇਹ ਕੀ ਕੀਤਾ ਕਿ ਤੁਸੀਂ ਚਿੱਕੜ ਵਾਲਾ ਜਿਹੜਾ ਘਾਹ ਸੀਗਾ, ਭਾਈ ਲਹਿਣਾ ਜੀ ਦੇ ਸੀਸ ਤੇ ਰੱਖ ਕੇ ਉਹਨਾਂ ਦੇ ਸੋਹਣੇ ਸੋਹਣੇ ਕੱਪੜੇ ਜਿਹੜੇ ਆ ਚਿੱਕੜ ਨਾਲ ਭਰ ਦਿੱਤੇ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਇਹ ਚਿੱਕੜ ਨਹੀਂ ਹੈਗਾ, ਇਹ ਕੇਸਰ ਦੇ ਛਿੱਟੇ ਹੈਗੇ ਆ। Anybody knows what is Kesar? ਕੇਸਰ ਨੂੰ ਇੰਗਲਿਸ਼ ਕੀ ਕਹਿੰਦੇ ਆ? Saffron. It's very expensive, ਹੈ ਨਾ? ਸੋ ਜਿਹੜੇ ਗੁਰੂ ਭਾਈ ਲਹਿਣਾ ਜੀ ਸੀ, ਉਹਨਾਂ ਦੇ ਜੀਵਨ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈਗਾ ਕਿ ਉਹ ਕਿੰਨੇ ਸਤ ਬਚਨੇ ਸੀਗੇ, ਕਿੰਨਾ ਪਿਆਰ ਕਰਦੇ ਸੀ ਆਪਣੇ ਗੁਰੂ ਸਾਹਿਬ ਜੀ ਦੇ ਨਾਲ। ਇੱਕ ਵਾਰੀ ਬਾਟਾ ਚਿੱਕੜ 'ਚ ਡਿੱਗ ਗਿਆ ਸੀਗਾ ਤੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ ਸੀ ਕੱਢਣ ਲਿਆਉਣ ਨੂੰ, ਉਹ ਨਹੀਂ ਲੈ ਕੇ ਆਏ ਸੀ। ਜਦੋਂ ਭਾਈ ਲਹਿਣਾ ਜੀ ਨੂੰ ਕਿਹਾ ਸੀਗਾ, ਉਹਨਾਂ ਨੇ ਆਪਣੇ ਕੱਪੜਿਆਂ ਦੀ ਵੀ ਪਰਵਾਹ ਨਹੀਂ ਸੀ ਕੀਤੀ, ਚਿੱਕੜ ਦੇ ਵਿੱਚ ਛਲਾਂਗ ਮਾਰ ਕੇ ਬਾਟਾ ਲੈ ਕੇ ਆਏ ਸੀ, ਧੋ ਕੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਬਾਟਾ ਭੇਟ ਕੀਤਾ ਸੀਗਾ। ਸੋ ਹੁਣ ਅਸੀਂ ਬਾਕੀ ਸਾਖੀ ਅਗਲੀ ਵਾਰੀ ਸ਼ੇਅਰ ਕਰਾਂਗੇ ਤੇ ਮੈਂ ਨਾਮ ਲਵਾਂਗੀ ਗੁਰੂ ਸਾਹਿਬ ਜੀ ਦਾ, ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਹੈਗਾ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।